ਆਹ ਦੇਖੋ ਬਈ, ਕਿਸੇ ਨੀਚ ਬੰਦੇ ਨੇ ਕਿੱਡਾ ਮਾੜਾ ਕੰਮ ਕੀਤਾ। ਬਾਈ ਨੇ ਵਾਹਣ ਠੇਕੇ ਤੇ ਲਿਆ ਹੋਇਆ ਸੀਗਾ ਤੇ ਝੋਨੇ ਦੇ ਉੱਪਰ ਰਾਉਂਡ ਅਪ ਸਪਰੇਅ ਕਰਤੀ। ਜਿਹੜੇ ਬਾਈ ਦੇ ਖੇਤ ਇਹ ਕੰਮ ਹੋਇਆ, ਉਹ ਬਾਈ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਤੇ ਬਾਈ ਦਾ ਪਿੰਡ ਹੈਗਾ ਚੌਂਤਰਾ। ਬਾਈ ਕੋਲੇ ਆਪਦੀ ਜ਼ਮੀਨ 4-5 ਕਿੱਲੇ ਆ ਤੇ ਬਾਈ ਠੇਕੇ ਤੇ ਵਾਹਣ ਲੈਂਦਾ। ਤੇ ਬਾਈ ਨੇ ਇਸ ਵਾਰੀ 25 ਕਿੱਲੇ ਵਾਹਣ ਠੇਕੇ ਤੇ ਲਿਆ ਹੋਇਆ ਸੀਗਾ। ਚਲੋ ਜੀ, ਝੋਨਾ ਝੋਨਾ ਵਧੀਆ ਲੱਗਿਆ ਸੀਗਾ। ਹੁਣ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਕੋਈ ਨੀਚ ਬੰਦਾ ਬਾਈ ਦੇ ਝੋਨੇ ਦੇ ਉੱਪਰ ਰਾਉਂਡ ਅਪ ਸਪਰੇਅ ਕਰ ਗਿਆ। ਕਾਹਲੀ ਕਾਹਲੀ ਚ ਡਰੰਮੀ ਭਰੀ ਹੋਊਗੀ ਤੇ ਸਪਰੇਅ ਕਰਦਾ ਸਿੱਧਾ ਹੀ ਲੰਘ ਗਿਆ। ਤੇ ਆਹ ਤੁਸੀਂ ਦੇਖ ਰਹੇ ਹੋ ਵੀ ਝੋਨਾ ਹੁਣ ਕਿੰਨਾ ਸੜ ਗਿਆ। ਤੇ ਬਾਈ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਆ। ਬਾਈ ਕਹਿੰਦਾ ਕੋਈ ਚੱਕਰ ਨਹੀਂ, ਠੀਕ ਆ। ਕਹਿੰਦਾ ਐ ਦੁੱਕੀ ਤਿੱਕੀ ਦੇ ਮਾਰਿਆਂ ਜੇ ਬੰਦਾ ਮਰ ਜੇ, ਫਿਰ ਘਾਟੇ ਕਾਹਦੇ। ਹੁਣ ਬਾਈ ਆਪਦੀ ਮਿਹਨਤ ਕਰਕੇ ਪੌੜੀ ਪੌੜੀ ਚੜ੍ਹ ਰਿਹਾ ਸੀਗਾ। ਹੁਣ ਜਾਂ ਤਾਂ ਕੋਈ ਜੈਲਸੀ ਵਾਲਾ ਬੰਦਾ ਹੋਊਗਾ ਜਿਹਦੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਬੰਦਾ ਕਾਮਯਾਬ ਹੁੰਦਾ, ਤੇ ਜਾਂ ਕੋਈ ਉਂਝ ਮਾੜੇ ਖੂਨ ਦੀ ਪੈਦਾਇਸ਼ ਹੋਊਗੀ ਜਿਹਦੇ 'ਚ ਬਈ ਹਿੱਕ 'ਚ ਵੱਜਣ ਦਾ ਦਮ ਨਹੀਂ ਹੈਗਾ। ਬਾਈ, ਕਿਸੇ ਦੀ ਹਰੀ ਭਰੀ ਖੇਤੀ ਉੱਤੇ ਗਲਤ ਕੰਮ ਕਰਨਾ ਬਹੁਤ ਵੱਡਾ ਪਾਪ ਆ। ਜੇ ਬਈ ਤੇਰੀ ਹਿੱਕ 'ਚ ਐਡਾ ਦਮ ਸੀ ਤਾਂ ਪ੍ਰਾਹੁਣੇ ਦੇ ਜਾ ਕੇ ਗਲ ਪੈਂਦਾ, ਸਿੱਧਾ ਹਿੱਕ 'ਚ ਵੱਜਦਾ ਜਾ ਕੇ। ਆਹ ਕੀ ਲੰਡੂਆਂ ਵਾਲੇ ਕੰਮ ਵੀ ਹਾਂ ਚੱਕ ਕੇ ਝੋਨੇ ਤੇ ਸਪਰੇਅ ਕਰਤੀ। ਇਹ ਤਾਂ ਜਮਾਂ ਨੀਚ ਕੰਮ ਆ, ਗੰਦੇ ਖਾਨਦਾਨ ਦੀ ਪੈਦਾਇਸ਼ ਦਾ ਕੋਈ ਬੰਦਾ ਹੋਊਗਾ ਜਿਹੜਾ ਇਹ ਸਪਰੇਅ ਕਰਕੇ ਗਿਆ। ਬਾਈ, ਜੇ ਤੇਰੇ ਹਿੱਕ 'ਚ ਐਡਾ ਦਮ ਸੀਗਾ, ਜਾ ਕੇ ਸਿੱਧਾ ਅਗਲੇ ਨਾਲ ਗੱਲ ਕਰਦਾ। ਜੇ ਕੋਈ ਕੁੱਬ ਘਰੇੜ ਕੱਢਣਾ ਸੀ, ਅਗਲਾ ਸਿੱਧਾ ਹਿੱਕ 'ਚ ਵੱਜਦਾ ਅਗਲੇ ਦੇ ਜਾ ਕੇ। ਆਹ ਲੰਡੂ ਕੰਮ ਕਰਕੇ ਤੈਨੂੰ ਕੀ ਮਿਲ ਗਿਆ? ਜੇ ਬਈ ਅਗਲਾ 25 ਕਿੱਲੇ ਵਾਹਣ ਠੇਕੇ ਤੇ ਲੈ ਸਕਦਾ, ਦਿਨ ਰਾਤ ਮਿਹਨਤ ਕਰ ਸਕਦਾ, ਤੇਰੀ ਆ ਸਪਰੇਅ ਦੀਆਂ ਕੋਈ ਦੋ ਚਾਰ ਢੋਲਕੀਆਂ ਨਾਲ ਉਹ ਮਰਨ ਨਹੀਂ ਲੱਗਾ। ਉਹਨੇ ਫਿਰ ਵੀ ਚੜ੍ਹਦੀ ਕਲਾ 'ਚ ਹੀ ਰਹਿਣਾ। ਉਹ ਅੱਜ ਵੀ ਬਾਈ ਚੜ੍ਹਦੀ ਕਲਾ 'ਚ ਹੀ ਆ, ਉਹ ਕਹਿੰਦਾ ਕੋਈ ਚੱਕਰ ਵਾਲੀ ਗੱਲ ਨਹੀਂ, ਰੱਬ ਨੇ ਦੇਣਾ। ਕੀ ਪਤਾ ਰੱਬ ਨੇ ਮੇਰੇ ਦੂਜੇ ਕਿੱਲੇ ਤੇ ਝੋਨਾ ਵੱਧ ਕੱਢ ਦੇਣਾ, ਇਹ ਤਾਂ ਰੱਬ ਨੂੰ ਪਤਾ ਉਹਨੇ ਕੀ ਕਰਨਾ। ਪਰ ਬਈ ਜਿਹੜਾ ਬੰਦਾ ਇਹ ਸਪਰੇਅ ਕਰਕੇ ਗਿਆ, ਉਹਨੇ ਬਹੁਤ ਘਟੀਆ ਹਰਕਤ ਕੀਤੀ ਹੈ, ਬਹੁਤ ਨੀਚ ਕੰਮ ਕੀਤਾ। ਇਸ ਕੰਮ ਦਾ ਵੀ ਖਮਿਆਜਾ ਜ਼ਰੂਰ ਭੁਗਤਣਾ ਪਊਗਾ। ਜਿਹੜਾ ਬੰਦਾ ਕਿਸੇ ਹੋਰ ਦੇ ਰਾਹ 'ਚ ਟੋਏ ਪੱਟਦਾ ਹੋਵੇ ਨਾ ਬਾਈ, ਕਹਿੰਦਾ ਇੱਕ ਦਿਨ ਉਹ ਬੰਦਾ ਆਪ ਹੀ ਉਹਨਾਂ ਟੋਇਆਂ 'ਚ ਡਿੱਗ ਪੈਂਦਾ। ਕਿਸੇ ਦਾ ਬੁਰਾ ਕਰਕੇ ਆਪ ਦਾ ਚੰਗਾ ਕਦੇ ਨਹੀਂ ਹੋ ਸਕਦਾ। ਖਾਸ ਕਰਕੇ ਜਿਹੜਾ ਬੰਦਾ ਕਿਸੇ ਹਰੀ ਭਰੀ ਖੇਤੀ ਉੱਤੇ ਗਲਤ ਕੰਮ ਕਰਦਾ, ਉਹਦਾ ਖਮਿਆਜਾ ਬੰਦੇ ਨੂੰ ਜ਼ਰੂਰ ਭੁਗਤਣਾ ਪੈਂਦਾ। ਜਿਹੜੇ ਬੰਦੇ ਕਿਸੇ ਤੋਂ ਜੈਲਸੀ ਕਰਦੇ ਆ ਜਾਂ ਕੋਈ ਕੁੱਬ ਘਰੇੜ ਕੱਢਣ ਮਾਰੇ ਇਹੋ ਜਿਹੇ ਗਲਤ ਕੰਮ ਕਰਦੇ ਆ, ਉਹ ਗੱਲ ਕੰਨ ਖੋਲ੍ਹ ਕੇ ਸੁਣ ਲਓ, ਤੁਹਾਡਾ ਬੁਰਾ ਕੀਤਾ ਕਰਮ ਮੁੜ ਕੇ ਤੁਹਾਡੇ ਬੱਚਿਆਂ ਨੂੰ ਭੁਗਤਣਾ ਪਊਗਾ। ਦੇਖ ਲਓ ਬਈ ਕਿੱਡਾ ਨੀਚ ਕੰਮ ਕੀਤਾ ਬੰਦੇ ਨੇ, ਰਾਉਂਡ ਅਪ ਸਪਰੇਅ ਕਰਤੀ ਪਲੇ ਪਲੋਸੇ ਝੋਨੇ ਦੇ ਉੱਤੇ, ਤੇ ਨਾਲੇ ਵਿਚਾਰੇ ਨੇ ਵਾਹਣ ਠੇਕੇ ਤੇ ਲਿਆ ਹੋਇਆ, ਕਿਉਂਕਿ ਜ਼ਿਮੀਂਦਾਰਾਂ ਦੇ ਕਿਹੜਾ ਘਰੇ ਪੈਸੇ ਪਏ ਹੁੰਦੇ ਆ ਬਈ, ਆੜ੍ਹਤੀ ਤੋਂ ਚੱਕ ਕੇ ਠੇਕਾ ਭਰਨਾ ਹੁੰਦਾ। ਹੁਣ ਬਾਈ ਨੇ ਆੜ੍ਹਤੀ ਤੋਂ ਚੱਕ ਕੇ ਠੇਕਾ ਭਰਿਆ ਹੋਊਗਾ, ਪੁੱਤਾਂ ਵਾਂਗੂ ਫਸਲ ਨੂੰ ਪਾਲਿਆ, ਤੇ ਆ ਦੱਲਾ ਵੀ ਉੱਠਿਆ ਚੱਕ ਕੇ ਰਾਉਂਡ ਅਪ ਸਪਰੇਅ ਕਰ ਗਿਆ। ਲੱਖ ਲਾਹਨਤ ਆ ਤੇਰੇ ਜੰਮਣ ਤੇ, ਮਰ ਜਾ ਚੱਪਣੀ 'ਚ ਨੱਕ ਡੋਬ ਕੇ। ਜੇ ਤੇਰੇ 'ਚ ਐਡਾ ਦਮ ਸੀ ਨਾ, ਸਿੱਧਾ ਹਿੱਕ 'ਚ ਵੱਜਦਾ ਅਗਲੇ ਦੇ ਜਾ ਕੇ। ਜੇ ਕੁੱਬ ਘਰੇੜ ਕੱਢਣਾ ਸੀ, ਸਿੱਧਾ ਅਗਲੇ ਨਾਲ ਜਾ ਕੇ ਕੱਢਦਾ।
ਆਹ ਤਾਂ ਲੰਡੂ ਕੰਮ ਆ ਬਾਈ, ਚੂੜੀਆਂ ਪਾ ਲਾ ਚੂੜੀਆਂ, ਜਿਹਨੇ ਆ ਸਪਰੇਅ ਕੀਤੀ ਹੈ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਤਾਂ ਜੋ ਹੋਰ ਵੀ ਕਿਸਾਨ ਭਰਾ ਸੁਚੇਤ ਹੋਣ ਕਿ ਅੱਜ ਕੱਲ੍ਹ ਕਈ ਲੰਡੂ ਬੰਦੇ, ਕਈ ਨੀਚ ਬੰਦੇ, ਮਾੜੇ ਖਾਨਦਾਨ ਦੀ ਪੈਦਾਇਸ਼ ਬੰਦੇ ਸਾਹਮਣੇ ਬੋਲ ਨਹੀਂ ਸਕਦੇ, ਹਿੱਕ 'ਚ ਵੱਜਣ ਦਾ ਉਹਨਾਂ ਦੇ ਦਮ ਨਹੀਂ ਹੁੰਦਾ, ਫਿਰ ਉਹ ਇਹੋ ਜਿਹੇ ਲੰਡੂ ਤੇ ਨੀਚ ਕੰਮ ਕਰ ਜਾਂਦੇ ਹੁੰਦੇ ਆ। ਬਹੁਤ ਮਾੜਾ ਕੰਮ ਹੋਇਆ, ਘਟੀਆ ਕੰਮ ਹੋਇਆ, ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ।